ਦਿਖਾਇਓ ਪੈਰ ਥੱਲੇ। ਹੂੰ, ਦੋਵੇਂ ਪੱਟੀਆਂ। ਹੂੰ, ਬਹੁਤ ਪੈਰਾਂ ਤੇ।
ਛਾਲੇ ਪਏ ਪਏ ਆ ਵੀਰੇ।
ਹਾਂ, ਬਹੁਤ ਤੁਹਾਡਾ ਨਾ ਇਹ ਤੁਹਾਡੀ ਚਲੋ ਆਸਥਾ ਭਾਵਨਾ, ਤੁਸੀਂ ਫਿਰ ਵੀ ਜ਼ਖਮੀ ਪੈਰਾਂ 'ਚ ਚੱਲ ਰਹੇ ਹੋ,
ਜੀ ਭੋਲੇ, ਉਹ ਕਾਲਕਾ ਤੱਕ ਅਸੀਂ ਪੈਦਲ ਹੀ ਜਾਣਾ।
ਪੈਦਲ ਹੀ ਚੱਲ ਕੇ ਆ ਰਹੇ ਹੋ Haridwar ਤੋਂ,
ਹਾਂਜੀ, ਪੈਦਲ ਹੀ ਚੱਲ ਕੇ ਆ ਰਹੇ ਆ।
ਔਰ ਇਹ ਕਾਵੜ ਲੈ ਕੇ, ਜਲ ਲੈ ਕੇ ਆ ਰਹੇ ਹੋ ਗੰਗਾ ਨਦੀ।
ਹਾਂਜੀ, ਜਲ ਲੈ ਕੇ ਆ ਰਹੇ ਆ।
ਯਾਰ ਗਰਮੀ ਬਹੁਤ ਆ, ਤੁਹਾਡੇ ਤਾਂ ਪੈਰਾਂ 'ਚ ਚੱਪਲ ਨਹੀਂ ਪਾਈ ਹੋਈ।
ਛਾਲੇ ਬੜੇ ਗਏ।
ਹੂੰ, ਬਹੁਤ ਬਹੁਤ ਵੱਡਾ ਛਾਲਾ ਹੋਇਆ ਗਾ ਤੁਹਾਡੇ, ਤੁਹਾਡੇ ਪੈਰਾਂ 'ਚ ਤਾਂ ਛਾਲੇ ਵੀ ਪੈ ਗਏ।
ਛਾਲੇ ਪੈ ਗਏ ਜੀ ਵੀਰੇ, ਪੱਟੀਆਂ ਪੁੱਟੀਆਂ ਪੁਲਿਸ ਵਾਲਿਆਂ ਨੇ ਕੀਤੀਆਂ।
ਹੂੰ
ਸਰਕਾਰ ਦਾ ਅੱਛਾ ਯੋਗਦਾਨ ਸੀਗਾ। ਭੋਲੇ ਨੇ ਮੈਨੂੰ ਬਹੁਤ ਸ਼ਕਤੀ ਦਿੱਤੀ ਆ ਤੇ ਲਿਫਟ ਲੁਫਟ ਮੰਗਣ ਵਾਲਾ ਕੋਈ ਕੰਮ ਨਹੀਂ ਆ ਭੋਲੇ।
ਹੂੰ
ਪੈਦਲ ਆਏ ਆ, ਪੈਦਲ ਜਾ ਰਹੇ ਆ। ਆ ਪਹਿਲੀ ਕਾਵੜ ਆ।
ਹੂੰ
ਆ ਦੇਖਦੇ ਹਾਂ ਹੁਣ ਕੁਛ ਮੰਗ ਕੇ, ਜੇ ਭੋਲੇ ਨੇ ਪੂਰੀ ਕੀਤੀ ਤਾਂ।
ਕੇ ਪੈਰੋਂ ਮੇ ਜ਼ਖਮ ਹੋ ਗਏ, ਅ, ਪੈਦਲ ਚੱਲ ਕੇ ਆ ਰਹੇ ਹੋ ਅਜੇ ਵੀ?
हाँ जी भोले, पैदल चल के आ रहे हैं, ऐसे ही जा रहे हैं।
ਜ਼ਖਮੀ ਪੈਰਾਂ ਨਾਲ ਵੀ ਅੱਗੇ ਜਾ ਰਹੇ ਹੋ?
कावड़ यात्रा को हमें बहुत अच्छा लगा, हमें महादेव से मिलके बहुत खुशी होती है और बहुत अच्छा लगता है। इसीलिए मैं कहना चाहूँगा, बोल शंकर भगवान की हर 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 हर।
ਜਲ ਹੈ ਇਹ Haridwar ਤੋਂ ਲੈ ਕੇ ਆਏ ਨੇ।
बोल नीलकंठ महादेव की बम बम भोले बम बम भोले बम बम भोले।
ਸਤਿ ਸ਼੍ਰੀ ਅਕਾਲ ਜੀ, scroll Punjab ਟੀਵੀ ਤੇ ਤੁਹਾਡਾ ਸਵਾਗਤ। ਕਾਵੜ ਯਾਤਰਾ ਚੱਲ ਰਹੀ ਹੈ Haridwar ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਕਾਵੜੀ ਆ ਜਿਹੜੇ ਉਹ ਜਾ ਰਹੇ ਨੇ ਆਪਣੀ ਸ਼ਰਧਾ ਦੇ ਨਾਲ, ਔਰ ਉੱਥੋਂ Haridwar ਤੋਂ ਜਲ ਲੈ ਕੇ ਵਾਪਸ ਉਹ ਆਪਣੇ ਆਪਣੇ ਪਿੰਡਾਂ ਨੂੰ ਆਉਂਦੇ ਨੇ, ਔਰ ਉਹਨਾਂ ਦਾ ਜਿਹੜੇ ਨੇੜੇ ਸ਼ਿਵ ਮੰਦਿਰ ਹੈ ਜਾਂ ਸ਼ਿਵ ਦਾ ਕੋਈ ਸਥਾਨ ਹੈ ਤਾਂ ਉੱਥੇ ਉਹ ਜਲ ਨੂੰ ਚੜਾਉਂਦੇ ਨੇ। ਇਹ ਸ਼ਰਧਾ ਉਹਨਾਂ ਦੀ, ਕੋਈ ਗੱਡੀਆਂ 'ਚ ਜਾ ਰਿਹਾ ਹੈ ਤੇ ਕੋਈ ਬਹੁਤ ਸਾਰੇ ਕਾਵੜੀ ਪੈਦਲ ਵੀ ਜਾ ਰਹੇ ਆ, ਜਿਨ੍ਹਾਂ ਦੀ ਤਸਵੀਰ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ। ਇਹ ਪੈਦਲ ਚੱਲ ਕੇ ਜਾ ਰਹੇ ਨੇ, ਪੈਰਾਂ ਦੇ ਵਿੱਚ ਛਾਲੇ ਹੋ ਚੁੱਕੇ ਨੇ ਤਾਂ ਵੀ ਸ਼ਰਧਾ ਹੈ। ਔਰ Haridwar ਤੋਂ ਚੰਡੀਗੜ੍ਹ ਤੱਕ ਦੂਰ ਦੂਰ ਤੱਕ ਜਿਹੜੇ ਆ ਪੈਦਲ ਹੀ ਵੀਹ ਵੀਹ ਲੀਟਰ ਜਲ ਲੈ ਕੇ ਕਾਵੜੀ ਜਿਹੜੇ ਚੱਲ ਰਹੇ ਨੇ।
बीस बीस कहाँ भाई, एक तो बोला एक सौ इक्यानवे के लेके गया यहाँ से, यहाँ हाँ यहाँ परसों स्टे कर रखा था उसने, एक सौ इक्यानवे लीटर था, एक सौ इक्यानवे।
ਹੂੰ, ਇੱਥੋਂ ਸੌ ਇਕਿਆਨਵੇਂ, ਇਹ ਵੀ ਸ਼ਰਧਾ ਹੈ।
हाँ सर वो ही ठा रहा है, चला रहा है और इतनों की चला ज़्यादा है नहीं। वो तो पैदल चंडीगढ़ तक कौन जाओ, ये Haridwar तक एक सौ इक्यानवे लेकर आ रहे, देख लो बहुत हो जाए।
ਬਿਲਕੁਲ, ਇਹ ਸ਼ਰਧਾ ਜਿਸ ਤਰ੍ਹਾਂ ਇੱਕ ਸੌ ਇਕਿਆਨਵੇਂ ਕਿਲੋ ਵੀ ਵੀਹ ਵੀਹ ਲੀਟਰ ਨਹੀਂ, ਇੱਕ ਸੌ ਇਕਿਆਨਵੇਂ ਇਕਿਆਨਵੇਂ ਕਿਲੋ ਦੋ ਦੋ ਸੌ ਲੀਟਰ ਪਾ ਜਿਹੜਾ ਜ਼ਿਆਦੇ, ਬਹੁਤ ਜ਼ਿਆਦੇ ਹੋ ਗਿਆ।
अपने वेट से भी देख लो कितना गुना ले रहा। हाँ।
ਤਾਂ ਉਹ ਵੀ ਜਿਹੜੇ ਕਾਵੜੀ ਲੈ ਕੇ ਜਾ ਰਹੇ ਨੇ, ਸ਼ਰਧਾ ਉਹਨਾਂ ਦੀ। ਹੁਣ ਤੁਹਾਨੂੰ ਥੋੜ੍ਹਾ ਇਤਿਹਾਸ ਬਾਰੇ ਦੱਸ ਦਿੰਦੇ ਹਾਂ ਕਿ ਕਾਵੜ ਯਾਤਰਾ ਕਦੋਂ ਸ਼ੁਰੂ ਹੁੰਦੀ ਹੈ, ਕਿਸ ਤਰ੍ਹਾਂ ਦਾ ਜਿਹੜਾ ਇਤਿਹਾਸ ਦੇ ਨਾਲ ਸੰਬੰਧ ਜੁੜਦਾ ਹੈ। ਜਿਹੜੀ ਜਾਣਕਾਰੀ ਇੰਟਰਨੈਟ ਤੇ ਮੌਜੂਦ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਾਵੜ ਯਾਤਰਾ ਦੇ ਬਾਰੇ। ਕਾਵੜ ਸ਼ਬਦ ਹੈ ਜਿਹੜਾ ਕਵਰ ਤੋਂ ਲਿਆ ਗਿਆ। ਕਵਰ ਯਾਤਰਾ ਸੰਬੰਧ ਹਿੰਦੂ ਪੁਰਾਣਾਂ ਦੇ ਵਿੱਚ ਦੁੱਧ ਦੇ ਸਮੁੰਦਰ ਰਿੜਕਣ ਨਾਲ ਹੈ। ਜਦੋਂ ਅੰਮ੍ਰਿਤਾ ਦੇ ਸਾਹਮਣੇ ਜ਼ਹਿਰ ਨਿਕਲਿਆ ਤੇ ਸੰਸਾਰ ਇਸ ਦੇ ਸੇਕ ਨਾਲ ਸੜਨ ਲੱਗਾ ਤਾਂ ਭਗਵਾਨ ਸ਼ਿਵ ਨੇ ਜ਼ਹਿਰ ਨੂੰ ਸਾਹ ਲੈਣਾ ਸਵੀਕਾਰ ਕੀਤਾ, ਪਰ ਸਾਹ ਲੈਣ ਤੋਂ ਬਾਅਦ ਉਹ ਜ਼ਹਿਰ ਦੀ ਨਕਾਰਾਤਮਕ ਜਿਹੜੀ ਨੈਗੇਟਿਵ ਊਰਜਾ ਸੀ ਉਸ ਤੋਂ ਪੀੜਤ ਹੋਣ ਲੱਗਾ। ਤ੍ਰੇਤਾ ਯੁੱਗ ਵਿੱਚ ਸ਼ਿਵ ਦੇ ਸ਼ਰਧਾਲੂ ਰਾਵਣ ਨੇ ਸਿਮਰਨ ਕੀਤਾ। ਉਸਨੇ ਕਵਰ ਦੀ ਵਰਤੋਂ ਕਰਕੇ ਗੰਗਾ ਦਾ ਪਵਿੱਤਰ ਜਲ ਲਿਆਇਆ ਅਤੇ ਇਸ ਨੂੰ ਪੁਰਮ ਮਹਾਦੇਵ ਦੇ ਸ਼ਿਵ ਮੰਦਿਰ ਵਿੱਚ ਚੜਾਇਆ। ਇਸ ਤਰ੍ਹਾਂ ਸ਼ਿਵ ਨੂੰ ਜ਼ਹਿਰ ਦੀ ਨੈਗੇਟਿਵਿਟੀ ਊਰਜਾ ਤੋਂ ਜਿਹੜੀ ਮੁਕਤੀ ਪ੍ਰਾਪਤ ਹੁੰਦੀ ਹੈ। ਤਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਰਾਸ਼ਟਰੀ ਰਾਜਧਾਨੀ ਖੇਤਰ ਅਤੇ ਉੱਤਰ ਪ੍ਰਦੇਸ਼ ਵਿੱਚ ਕਵਰ ਯਾਤਰਾ ਦੇ ਨਾਲ ਜੁੜੀਆਂ ਕਈ ਘਟਨਾਵਾਂ ਦੇ ਕਰਕੇ ਫਿਰ ਚਰਚਾ ਦੇ ਵਿੱਚ ਆਈ। ਹੁਣ ਡਿਜੀਟਲ ਯੁੱਗ ਦੇ ਵਿੱਚ ਅਸੀਂ ਬੈਠੇ ਹਾਂ, ਤਾਂ ਜਿਹੜੀ ਡਿਜੀਟਲ ਯੁੱਗ ਦੇ ਵਿੱਚ ਜਿਹੜਾ ਸਾਉਣ ਦੇ ਮਹੀਨੇ ਦੇ ਵਿੱਚ ਇਹ ਜਿਹੜੀ ਯਾਤਰਾ ਹੁੰਦੀ ਹੈ, ਸਾਉਣ ਦੇ ਮਹੀਨੇ ਦੇ ਵਿੱਚ ਬਹੁਤ ਸਾਰੇ ਜਿਹੜੇ ਹਿੰਦੂ ਪਰਿਵਾਰ ਨੇ, ਤੁਸੀਂ ਉਹ ਵੀ ਸੁਣਿਆ ਹੋਣਾ ਕਿ ਕਿਸੇ ਦੇ ਘਰ ਜਿਹੜਾ ਮੀਟ ਨਹੀਂ ਰਿੱਝਦਾ, ਚਿਕਨ ਆ ਜਿਹੜਾ ਉਹ ਨਹੀਂ ਬਣਾਇਆ ਜਾਂਦਾ, ਨਾ ਖਾਧਾ ਜਾਂਦਾ, ਨਾ ਕੋਈ ਵਿਆਹ ਪਾਰਟੀ ਦੇ ਵਿੱਚ ਜਿਹੜਾ ਵਰਤਾਇਆ ਜਾਂਦਾ। ਤੇ ਇਸ ਤਰ੍ਹਾਂ ਜਿਹੜਾ ਸ਼ਿਵ ਦੇ ਸ਼ਰਧਾਲੂਆਂ ਦੀ ਇਹ ਸਾਲਾਨਾ ਯਾਤਰਾ, ਸ਼ਿਵ ਦੇ ਸ਼ਰਧਾਲੂ ਹਰ ਸਾਲ ਇਹ ਯਾਤਰਾ ਕਰਦੇ ਨੇ ਔਰ ਭੋਲੇ ਦੇ ਨਾਮ ਨਾਲ ਵੀ ਕਹਿ ਦਿੱਤਾ ਜਾਂਦਾ, ਸ਼ਿਵ ਨੂੰ ਭੋਲੇ ਬਾਬਾ ਵੀ ਕੁਛ ਕੋਈ ਲੋਕ ਕਹਿ ਦਿੰਦੇ ਨੇ। ਔਰ ਬਿਹਾਰ ਦੇ ਸੁਲਤਾਨਗੰਜ ਗੰਗਾ ਨਦੀ ਆ ਜਿਹੜੀ, ਉੱਥੇ ਵੀ ਪਵਿੱਤਰ ਜਿਹੜਾ ਜਲ ਪ੍ਰਾਪਤ ਕੀਤਾ ਜਾਂਦਾ। ਨਹੀਂ ਤਾਂ Haridwar ਜਿਹੜਾ ਸੈਂਕੜੇ ਮੀਲ ਚੱਲ ਕੇ ਜਿਹੜਾ ਕਾਵੜੀ ਪਹੁੰਚਦੇ ਨੇ, ਲੱਖਾਂ ਸ਼ਰਧਾਲੂ ਨੇ ਜਿਹੜੇ ਗੰਗਾ ਨਦੀ ਤੋਂ ਪਵਿੱਤਰ ਜਲ ਲਿਆਉਂਦੇ ਨੇ ਅਤੇ ਸੈਂਕੜੇ ਮੀਲ ਤੱਕ ਇਸ ਨੂੰ ਆਪਣੇ ਸਥਾਨਕ ਸ਼ਿਵ ਤੀਰਥਾਂ ਤੇ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਸੀ ਕਿ ਜਿਹੜੇ ਉਹਨਾਂ ਦੇ ਨੇੜੇ ਦੇ ਸਥਾਨ ਹੁੰਦੇ ਨੇ ਉੱਥੇ ਚੜਾਇਆ ਜਾਂਦਾ ਜਾਂ ਨੇੜੇ ਦਾ ਸ਼ਿਵ ਮੰਦਿਰ ਹੈ। ਇਸ ਤਰ੍ਹਾਂ ਜਿਹੜਾ ਇਸ ਦੇ ਆਧਾਰ ਤੇ ਕਵਰ ਧਾਰਮਿਕ ਪ੍ਰਦਰਸ਼ਨਾਂ ਦੀ ਇੱਕ ਸ਼ੈਲੀ ਦਾ ਹਵਾਲਾ ਦਿੰਦਾ ਤੇ ਜਿੱਥੇ ਭਾਗੀਦਾਰੀ ਰਸਮੀ ਤੌਰ ਤੇ ਇੱਕ ਖੰਭੇ ਦੇ ਦੋਵੇਂ ਪਾਸੇ ਮੁਅੱਤਲ ਕੀਤੇ ਡੱਬਿਆਂ ਦੇ ਵਿੱਚ ਪਵਿੱਤਰ ਸਰੋਤ ਪਾਣੀ ਤੋਂ ਲੈ ਜਾਂਦੇ ਹਨ। ਜਿਸ ਤਰ੍ਹਾਂ ਦੋ ਮੋਢਿਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਘੜੇ ਟੰਗੇ ਹੁੰਦੇ ਨੇ ਜਾਂ ਹੋਰ ਜਿਹਦੇ 'ਚ ਪਾਣੀ ਹੁੰਦਾ, ਜਲ ਹੁੰਦਾ, ਤਾਂ ਉਹ ਦੋਨਾਂ ਪਾਸੇ ਟੰਗੇ ਹੁੰਦੇ ਨੇ ਕਾਵੜੀ ਦੇ, ਤੇ ਕਾਵੜੀ ਉਹਨੂੰ ਆਪਣੇ ਮੋਢਿਆਂ ਦੇ ਜਿਹੜਾ ਚੱਕ ਕੇ ਲੈ ਕੇ ਜਾਂਦਾ। ਇਹ ਯਾਤਰਾ ਉੱਨੀ ਸੌ ਅੱਸੀ ਦਹਾਕੇ ਦੇ ਅਖੀਰ ਤੱਕ ਕੁਝ ਸੰਤਾਂ ਤੇ ਪੁਰਾਣੇ ਸ਼ਰਧਾਲੂਆਂ ਦੁਆਰਾ ਕੀਤੀ ਜਾਂਦੀ ਸੀ, ਉੱਨੀ ਸੌ ਅੱਸੀ ਤੱਕ ਜਿਹੜਾ ਹਵਾਲਾ ਮਿਲਦਾ। ਔਰ ਜਦੋਂ ਇਹ ਪ੍ਰਸਿੱਧੀ ਪ੍ਰਾਪਤ ਕਰਨ ਲੱਗੀ, ਖਾਸ ਤੌਰ ਤੇ ਅੱਜ Haridwar ਜਿਹੜੀ ਕਵਰ ਤੀਰਥ ਯਾਤਰਾ ਭਾਰਤ ਦਾ ਸਭ ਤੋਂ ਵੱਡਾ ਧਾਰਮਿਕ ਇਕੱਠ ਹੈ। ਸਾਲ ਦੇ ਵਿੱਚ Haridwar ਹੋਣ ਵਾਲਾ ਕਾਵੜ ਦਾ ਜਿਹੜਾ ਇਕੱਠ ਹੈ ਸਭ ਤੋਂ ਵੱਡਾ। ਦੋ ਹਜ਼ਾਰ ਦਸ ਤੇ ਗਿਆਰਾਂ ਦੇ ਵਿੱਚ ਜਦੋਂ ਗਿਣਤੀ ਕੀਤੀ ਗਈ ਤਾਂ ਬਾਰਾਂ ਮਿਲੀਅਨ ਲੋਕਾਂ ਨੇ ਜਿਹੜਾ ਕਾਵੜ ਯਾਤਰਾ ਦੇ ਵਿੱਚ ਹਿੱਸਾ ਲਿਆ। ਤਾਂ ਇਹ ਸ਼ਰਧਾਲੂ ਹਰਿਆਣੇ ਦੇ ਨਾਲ ਨਾਲ ਦਿੱਲੀ, ਉੱਤਰ ਪ੍ਰਦੇਸ਼, ਰਾਜਸਥਾਨ, ਬਿਹਾਰ, Punjab ਅਤੇ ਝਾਰਖੰਡ, ਛੱਤੀਸਗੜ੍ਹ, ਉੜੀਸਾ, ਮੱਧ ਪ੍ਰਦੇਸ਼ ਤੱਕ ਤੋਂ ਜਿਹੜੇ ਸ਼ਰਧਾਲੂ ਆਉਂਦੇ ਨੇ। ਤਾਂ ਇਸ ਤਰ੍ਹਾਂ ਜਿਹੜਾ ਸੰਖੇਪ ਜਿਹਾ ਇਹ ਸਿਧਾਂਤ ਹੈ ਕਵਰ ਯਾਤਰਾ ਦਾ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ। ਤਾਂ ਇਸ ਤਰ੍ਹਾਂ ਇਹ ਕਵਰ ਯਾਤਰਾ ਜਿਹੜੀ ਚੱਲਦੀ ਹੈ। ਹੁਣ ਅਸੀਂ ਕੁਝ ਕਾਵੜੀਆਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ, ਉਹਨਾਂ ਦੇ ਨਾਲ ਅਸੀਂ ਗੱਲ ਕਰਦੇ ਹਾਂ।
ਬੋਲ ਨੀਲਕੰਠ ਮਹਾਦੇਵ ਕੀ, ਬਮ ਬਮ ਭੋਲੇ, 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 ਬਮ ਬਮ।
ਆ ਜਦੋਂ ਤੁਸੀਂ ਨਾਰਥ ਰੀਜਨ ਦੇ ਵਿੱਚ ਇੰਡੀਆ ਦੀ ਦੇਖੋਗੇ ਤਾਂ ਕਾਵੜ ਯਾਤਰਾ ਵੱਡੇ ਪੱਧਰ ਤੇ ਹੁੰਦੀ ਆ, ਕਿਉਂਕਿ ਸ਼ਰਧਾਲੂ Haridwar ਜਾਂਦੇ ਨੇ, ਉੱਥੇ ਪੈਦਲ ਵੀ ਕਈ ਲੋਕ ਇਹ ਯਾਤਰਾ ਕਰਦੇ ਨੇ, ਕਈ ਜਿਸ ਤਰ੍ਹਾਂ ਇਹ ਵਹੀਕਲ ਆ ਉਹ ਲੈ ਕੇ ਜਾਂਦੇ ਨੇ, ਉੱਥੋਂ ਜਲ ਲੈ ਕੇ ਆਉਂਦੇ ਨੇ, ਫਿਰ ਉਹ ਜਲ ਆ ਜਿਹੜਾ ਗੰਗਾ ਨਦੀ ਦਾ ਜਲ ਹੈ ਉਸ ਨੂੰ ਆਪਣੇ ਨੇੜੇ ਦਾ ਜਿਹੜਾ ਸ਼ਿਵ ਦਾ ਸਥਾਨ ਆ ਉੱਥੇ ਚੜਾਇਆ ਜਾਂਦਾ ਹੈ। ਇਹ ਕਾਵੜ ਯਾਤਰਾ ਕਰਨ ਵਾਲੇ ਸਾਡੇ ਨਾਲ ਨੇ, ਇਹਨਾਂ ਤੋਂ ਆਪਾਂ ਜਾਣਦੇ ਹਾਂ ਕਿ ਅ, ਕਿਵੇਂ ਇਹ ਯਾਤਰਾ ਕਰਦੇ ਨੇ, ਕਿੰਨੇ ਕੁ ਦਿਨ ਲੱਗਦੇ ਨੇ। ਅ, ਕੀ ਰਹਿੰਦਾ ਜੀ ਤੁਹਾਡਾ, ਕਦੋਂ ਕੁ ਚੱਲੇ ਸੀ ਤੁਸੀਂ?
हम चले थे जी तीस तारीख ਨੂੰ।
ਤੀਹ ਕੋ। ਕਿੰਨੇ ਦਿਨ ਲੱਗੇ ਆ?
आज तीन तीन चार दिन हो गए हैं, तीन चार दिन हो गए आज।
ਔਰ ਤੁਸੀਂ ਗੱਡੀ ਤੇ ਗਏ ਸੀ, ਹੈ ਨਾ?
हाँ जी।
ਬਹੁਤ ਸਾਰੇ ਲੋਕ ਪੈਦਲ ਵੀ ਜਾਂਦੇ ਆ।
आज बते पैदल ही ज़्यादा आते हैं।
ਔਰ ਤੁਸੀਂ ਹੁਣ ਉੱਥੋਂ ਜਲ ਲੈ ਕੇ ਆਏ ਹੋ?
हाँ जी।
ਉਹ ਜਲ ਫਿਰ ਤੁਸੀਂ ਕਿੱਥੇ ਚੜਾਓਗੇ?
सकेतड़ी भोले पे।
ਉੱਥੇ ਪੋ ਸ਼ਿਵ ਭੋਲੇ ਦਾ ਮੰਦਿਰ ਹੈ?
हाँ जी।
हाँ जी।
ਭੋਲੇ ਕੇ ਮੰਦਿਰ ਵਿੱਚ ਚੜੇਗਾ?
हाँ जी।
ਕੱਲਾ ਜਲ ਲੈਣ ਜਾਂਦੇ ਹੋ ਬਸ?
हाँ जी, चल ले।
चलो ही लेने जाते बस।
ਕੱਲਾ ਜਲ ਲੈਣ?
हाँ जी, हाँ जी, चलो ही बस।
ਹਰ ਸਾਲ ਜਾਂਦੇ ਆ?
हाँ, हर साल जोड़ा करना पड़ता है, जब श्रद्धा हो जाए अपने जाते ही रहते हैं हर साल।
ਹਾਂਜੀ।
चार पाँच साल हो गए जाते हुए भोले।
ਲਗਾਤਾਰ ਜਾਂਦੇ ਹੋ?
हाँ जी, बस बीच में एक बार रह गए थे, बाकी लगातार ही चल रहे हैं।
ਲਗਾਤਾਰ ਕਰਦੇ ਹੋ। ਔਰ ਸਾਰੀ ਸ਼ਿਵ ਭੋਲੇ ਨੂੰ ਸਮਰਪਿਤ ਹੈ ਇਹ ਯਾਤਰਾ?
हाँ जी।
ਔਰ ਇਹ ਗੱਡੀ 'ਚ ਗਏ ਹੋ, ਹੁਣ ਜਲ ਦਿਖਾਓ ਸਾਨੂੰ।
जल दिखा पीछे गाड़ी में।
ये जल है और आज पीछे भी है।
पीछे है। कावड़ है अपनी।
ਇਹ ਕਾਵੜ ਆ?
हाँ जी।
ਇਹ ਕਾਵੜ, ਇਹਨੂੰ ਕਾਵੜ ਕਹਿੰਦੇ ਆ।
हाँ जी।
ਔਰ ਇਹ ਜਲ ਪਿੱਛੇ ਵੀ ਤੁਸੀਂ ਰੱਖਿਆ ਹੋਇਆ। ਹੂੰ
ये थोड़ा सारा जल है।
ਹੂੰ ਇਹ ਸਾਰਾ ਜਲ ਹੈ?
हाँ जी, भोले।
ਜਲ ਨੂੰ ਹੀ ਪ੍ਰਸਾਦ ਮੰਨਿਆ ਜਾਂਦਾ?
हाँ जी।
ਮਤਲਬ ਕੋਈ ਸਪੈਸ਼ਲ ਪ੍ਰਸਾਦ ਨਹੀਂ ਹੁੰਦਾ, ਜਲ ਹੀ ਪ੍ਰਸਾਦ ਹੈ।
हाँ जी, मेन जल ही है।
ਹੂੰ ਔਰ ਇਸੇ ਗੱਡੀ ਦੇ ਵਿੱਚ ਤੁਸੀਂ ਗਏ ਹੋ?
हाँ जी।
ਅ, ਦਿਖਾ ਦਿਓ ਇੱਕ ਵਾਰ ਵਿਸ਼ਾਲ ਗੱਡੀ ਦੇ ਪਿੱਛੇ ਜਲ ਜਿਹੜਾ। ਔਰ ਇਹ ਜਲ ਹੈ, ਇਹ Haridwar ਤੋਂ ਲੈ ਕੇ ਆਏ ਨੇ, ਸ਼ਿਵ ਭੋਲੇ ਨੂੰ ਸਮਰਪਿਤ ਹੁੰਦੀ ਹੈ, ਜਿਸ ਤਰ੍ਹਾਂ ਭੋਲੇ ਦੇ ਭਗਤ ਨੇ ਜਿਹੜੇ ਉਹ। ਇੱਕ ਤੁਸੀਂ ਇਹ ਵੀ ਦੱਸਿਓ, ਭੋਲੇ ਦਾ ਪ੍ਰਸ਼ਾਦ ਕਿਹਾ ਜਾਂਦਾ ਕਿ ਭੰਗ ਹੁੰਦੀ ਹੈ, ਭੋਲੇ ਦਾ ਪ੍ਰਸ਼ਾਦ ਮੰਨਿਆ ਜਾਂਦਾ ਉਹਨੂੰ?
हाँ जी, प्रसाद ही बोलते हैं जी।
ਉਹ ਉੱਥੇ ਅ, ਪ੍ਰਸ਼ਾਦ ਉੱਥੇ ਛਕਦੇ ਹੋ ਤੁਸੀਂ ਉਹ ਭੰਗ ਦਾ?
नहीं, जैसे वहाँ जाके आते हुए नीलकंठ से दर्शन करके आते ना, फिर वहाँ छक लेते हैं।
ਹੁਣ ਇੱਥੋਂ ਜਾਓਗੇ, ਜਾ ਕੇ ਵਾਪਸ ਜਲ ਚੜਾ ਦੋਗੇ ਜਦੋਂ, ਉਦੋਂ ਬਣੇਗਾ ਭੰਗ ਦਾ ਪ੍ਰਸ਼ਾਦ?
ਹਾਂਜੀ। हाँ जी, जब ही बनेगा वहीं पे जो भी है।
ਮਤਲਬ ਜਿਹੜੇ ਜਾਂਦੇ ਆ ਪੈਦਲ ਉਹ ਨਹੀਂ ਛਕਦੇ?
ना ना, सभी छकते हैं थोड़ा थोड़ा, ये तो प्रसाद है।
ਜਾਂਦੇ ਵੀ ਛਕ ਲੈਂਦੇ ਆ?
हाँ जी।
ਔਰ ਤੁਹਾਡੀ ਆਸਥਾ ਸ਼ਿਵ ਭੋਲੇ ਦੇ ਵਿੱਚ ਹੈ, ਸ਼ਿਵ ਭੋਲੇ ਨੂੰ ਤੁਸੀਂ ਗੁਰੂ ਮੰਨਦੇ ਹੋ?
हाँ जी, वही है गुरु में।
ਸ਼ਿਵ ਜੀ ਦੀ ਪੂਜਾ ਕਰਦੇ ਹੋ ਤੁਸੀਂ?
हाँ जी, हाँ जी।
ਸਾਰੀਆਂ ਰਸਮਾਂ ਰਿਵਾਜਾਂ ਸ਼ਿਵ ਭੋਲੇ ਦੇ ਮੁਤਾਬਕ ਹੁੰਦੀਆਂ?
हाँ जी, ठीक है। हाँ जी।
ਇੱਕ ਅਸੀਂ ਕਹਿ ਦਿੰਦੇ ਆ ਕਿ ਤੁਹਾਡੇ ਤੋਂ ਜ਼ਿਆਦਾ ਜਾਣਦੇ ਆ ਤੁਹਾਡੇ ਪਰਿਵਾਰਾਂ 'ਚ ਕਿਸ ਤਰ੍ਹਾਂ ਚੱਲਦਾ, ਉਹ ਲੋਕ ਜਾਣਕਾਰੀ ਚਾਹੁੰਦੇ ਆ। ਤਾਂ ਇੱਕ ਹਿੰਦੂ ਰੌ ਰੀਤਾਂ ਹੁੰਦੀਆਂ, ਹਿੰਦੂ ਰਿਵਾਜ ਹੈ, शिव भोले की शादी होती है, जैसे वो कैसे कल्चर को कैसे लिया है, भोले को आपने अपनी लाइफ में कैसे लिया है?
भोले को लाइफ में क्या, पहले कोई और भोले जा रहे थे, हम उसके जगह उन्हों के साथ चले गए, पर हर साल जाने की इच्छा करती है। सामान आते हैं जब भी अपने आप मूड बन जाता है, Haridwar जाना है।
ਹਰ ਵਾਰ ਦਿਲ ਕਰਦਾ?
हाँ जी, जब सामान आएंगे जब भी।
ਭੋਲੇ ਤੋਂ ਜ਼ਿੰਦਗੀ ਤੇ ਕੀ ਮੈਸੇਜ ਲੈਂਦੇ ਹੋ ਤੁਸੀਂ ਸ਼ਿਵ ਭੋਲੇ ਤੋਂ?
खुशी भोले के Haridwar जाके ये हिंदू की सबसे यात्रा बढ़िया वो है, मतलब श्रद्धा। हाँ जी।
ਭੋਲੇ ਦੀ ਤੁਹਾਡੇ ਬਜ਼ੁਰਗ ਵੀ ਜਾਂਦੇ ਰਹੇ ਹੋਣੇ ਕਾਵੜ ਯਾਤਰਾ ਕਰਨ?
बुजुर्ग तो हाँ पहले गए होंगे वो, बाकी हमारे सामने तो एक ही बार।
ਘਰ ਦੇ ਵਿੱਚ ਹੋਰ ਨਹੀਂ ਕੋਈ ਪੂਜਾ ਹੁੰਦੀ, ਭੋਲੇ ਦੀ ਪੂਜਾ ਹੁੰਦੀ ਹੈ ਤੁਹਾਡੇ ਘਰਾਂ 'ਚ?
हाँ जी, भोले की भी होती है, और भी है जी।
ਹੋਰ ਵੀ ਹੈਗੀ?
और भी है।
ਹੋਰ ਜੀ ਤੁਸੀਂ ਤੁਸੀਂ ਕੀ ਮੈਸੇਜ ਲੈਂਦੇ ਹੋ ਸ਼ਿਵ ਭੋਲੇ ਤੋਂ?
बता दे जो तेरा उत्तर अपना।
ਚਲੋ ਕੋਈ ਗੱਲ ਨਹੀਂ, ਬਾਈ ਜੀ ਬੋਲਣਗੇ। ਭੋਲੇ ਭੋਲੇ ਤੋਂ ਆਪਣੀ ਲਾਈਫ ਦੇ ਵਿੱਚ ਕੀ ਮੈਸੇਜ ਲੈਂਦੇ ਹੋ ਤੁਸੀਂ ਸ਼ਿਵ ਦੇ ਭਗਤ ਹੋਣ ਦੇ ਨਾਤੇ?
शिव के भक्त हैं तभी तो वहाँ लेके आ रहे हैं माल।
श्रद्धा है, हाँ।
श्रद्धा है, सब श्रद्धा है तभी तो लेके आ रहे हैं जिंदगी में।
ਕੀ ਸੰਦੇਸ਼ ਲੈਂਦੇ ਹੋ ਉਹਨਾਂ ਦੀ ਜ਼ਿੰਦਗੀ ਤੋਂ ਆਪਣੀ ਜ਼ਿੰਦਗੀ?
मांगते हैं थोड़ा बहुत, थोड़ा बहुत श्रद्धा करते हैं कि बार भी जाएंगे, जल लेके आएंगे, इस कारण से।
नहीं, मैं पूछ रहा हूँ जिंदगी जीने के लिए क्या संदेश लेते हो आप भोले से, अच्छ- अच्छी जिंदगी जीने?
अच्छी जिंदगी होगी तो भोले पास में दोबारा जाएंगे।
ठीक ठाक हैं भोलेनाथ, दोबारा उनके हर साल जाएंगे Haridwar, ठीक ठाक रहे हैं सारे।
हर साल जाते हैं, कृपा हो जाए, हर साल जाते हैं।
ਚਲੋ ਆਪਕੋ ਬਹੁਤ ਸਾਰੀ ਵਧਾਈ ਬਈ। ਤੁਸੀਂ ਕਿੱਥੋਂ ਆਏ ਹੋ?
ਅਸੀਂ ਵੀਰੇ Haridwar ਤੋਂ ਆਏ ਹਾਂ ਹੁਣ।
ਜਾਣਾ ਕਿੱਥੇ?
ਜਾਣਾ ਸੀ ਕਾਲਕਾ।
ਔਰ ਪੈਦਲ ਹੀ ਚੱਲ ਕੇ ਆ ਰਹੇ ਹੋ Haridwar ਤੋਂ?
ਹਾਂਜੀ, ਪੈਦਲ ਹੀ ਚੱਲ ਕੇ ਆ ਰਹੇ ਹਾਂ।
ਔਰ ਇਹ ਕਾਵੜ ਲੈ ਕੇ, ਜਲ ਲੈ ਕੇ ਆ ਰਹੇ ਹੋ?
ਹਾਂਜੀ, ਜਲ ਲੈ ਕੇ ਆ ਰਹੇ ਹਾਂ।
ਗੰਗਾ ਨਦੀ ਦੇ।
ਹਾਂਜੀ, ਗੰਗਾ ਨਦੀ।
ਮੈਂ ਦੇਖਿਆ ਤੁਹਾਡੇ ਪੈਰਾਂ 'ਚ ਤਾਂ ਛਾਲੇ ਵੀ ਪੈ ਗਏ।
ਛਾਲੇ ਪੈ ਗਏ ਜੀ ਵੀਰੇ, ਪੱਟੀਆਂ ਪੁੱਟੀਆਂ ਪੁਲਿਸ ਵਾਲਿਆਂ ਨੇ ਕੀਤੀਆਂ, ਸਰਕਾਰ ਦਾ ਅੱਛਾ ਯੋਗਦਾਨ ਸੀਗਾ।
ਹੂੰ ਹੂੰ
ਔਰ ਛੇ ਲੀਟਰ ਜਲ ਲੈ ਕੇ ਆਇਆ ਮੈਂ, ਪਹਿਲੀ ਕਾਵੜ ਆ ਮੇਰੀ, ਤੇ ਭੋਲੇ ਨੇ ਮੈਨੂੰ ਬਹੁਤ ਸ਼ਕਤੀ ਦਿੱਤੀ ਆ।
ਹੂੰ
ਤੇ ਲਿਫਟ ਲੁਫਟ ਮੰਗਣ ਵਾਲਾ ਕੋਈ ਕੰਮ ਨਹੀਂ ਆ ਭੋਲੇ, ਪੈਦਲ ਆਏ ਆ, ਪੈਦਲ ਜਾ ਰਹੇ ਆ।
ਹੁਣ ਕਾਲਕਾ ਤੱਕ ਗਰਮੀ ਇੰਨੀ, ਬਹੁਤ ਗਰਮੀ ਹੈ।
ਗਰਮੀ ਬਹੁਤ ਆ ਵੀਰੇ, ਫਿਰ ਵੀ ਸਰਕਾਰ ਨੇ ਪੂਰਾ ਸੰਬੰਧ ਕੀਤਾ ਹੋਇਆ।
ਹੂੰ ਹੂੰ
ਸਾਨੂੰ ਸਾਰਾ ਕੁਝ ਹੈਗਾ, ਪੱਖੇ ਲਾਏ ਹੋਏ ਆ, ਪਾਣੀ ਹੈਗਾ, ਖਾਣ ਪੀਣ ਨੂੰ ਖੁੱਲ੍ਹਾ, ਨਹਾਉਣ ਨੂੰ ਖੁੱਲ੍ਹਾ, ਬਸ ਚੱਲੀ ਜਾਂਦਾ ਭੋਲੇ ਦੀ ਕਿਰਪਾ ਨਾਲ।
ਪ੍ਰਬੰਧ। ਇਹ ਪੈਰਾਂ ਫਿਰ ਦੋਨੇ ਛੁੱਲ ਸੁੱਜ ਗਏ ਸੀਗੇ ਪੈਰ, ਦਿਖਾਇਓ ਪੈਰ ਥੱਲੇ।
ਦੋਨੋਂ ਸੁੱਜ ਗਏ।
ਹੂੰ ਤੇ ਉਹ ਪੱਟੀਆਂ ਹੂੰ ਬਹੁਤ ਪੈਰਾਂ ਤੇ।
ਛਾਲੇ ਪਏ ਵੇ ਆ ਵੀਰੇ।
ਹਾਂ, ਬਹੁਤ ਤੁਹਾਡਾ ਨਾ ਇਹ ਤੁਹਾਡੀ ਚਲੋ ਆਸਥਾ ਭਾਵਨਾ, ਤੁਸੀਂ ਫਿਰ ਵੀ ਜ਼ਖਮੀ ਪੈਰਾਂ 'ਚ ਚੱਲ ਰਹੇ ਹੋ।
ਹਾਂਜੀ ਭੋਲੇ, ਉਹ ਕਾਲਕਾ ਤੱਕ ਅਸੀਂ ਪੈਦਲ ਹੀ ਜਾਣਾ, ਜੋ ਮਰਜ਼ੀ ਹੋ ਜਾਏ।
ਹੂੰ ਹੁਣ ਅੱਗੇ ਵੀ ਪੈਦਲ ਔਰ ਭੋਲੇ ਤੋਂ
ਹਾਂਜੀ, ਔਰ ਅੱਜ ਰਾਤ ਨੂੰ ਅਸੀਂ ਜਲ ਚੜਾਉਣਾ ਚੜਾਉਣਾ।
ਚੜਾਉਣਾ ਅੱਜ ਰਾਤ ਨੂੰ ਪਹੁੰਚ ਗਏ।
ਹਾਂਜੀ ਹਾਂਜੀ।
ਔਰ ਕੀ ਸੰਦੇਸ਼ ਲੈਂਦੇ ਹੋ ਭੋਲੇ ਦੀ ਅਹ, ਉਹਨਾਂ ਦੀ ਜ਼ਿੰਦਗੀ ਤੋਂ ਆਪਣੀ ਜ਼ਿੰਦਗੀ ਦੇ ਵਿੱਚ?
ਸੰਦੇਸ਼ ਤਾਂ ਇਹੀ ਹੈ ਜੀ, ਭੋਲੇ ਜੇ ਕਾਵੜ ਚੱਕੋ ਤਾਂ ਮੋਟਰਸਾਈਕਲਾਂ 'ਤੇ ਨਾ ਬੈਠੋ, ਜੇ ਪੈਦਲ ਲੈ ਜਾਣ ਦੀ ਹਿੰਮਤ ਹੈਗੀ ਆ ਤਾਂ ਲੈ ਕੇ ਜਾਓ, ਨਹੀਂ ਆਪਣੀ ਕਾਵੜ ਵੀਰੇ ਨਾ ਚੱਕੋ।
ਤੁਹਾਡੀ ਜ਼ਿੰਦਗੀ 'ਚ ਭੋਲੇ ਦਾ ਕੀ ਯੋਗਦਾਨ ਹੈ ਜਾਂ ਉਹਦੀ ਉਹਨਾਂ ਦੀ ਲਾਈਫ ਦਾ ਕੀ ਮੈਸੇਜ ਲੈਂਦੇ ਹੋ, ਪ੍ਰੇਰਨਾ ਕੀ ਹੈ?
ਹਜੇ ਤਾਂ ਕੁਛ ਨਹੀਂ ਹੈ ਵੀਰੇ, ਆਹ ਪਹਿਲੀ ਕਾਵੜ ਆ, ਆਹ ਦੇਖਦੇ ਹਾਂ ਹੁਣ ਕੁਛ ਮੰਗ ਕੇ, ਜੇ ਭੋਲੇ ਨੇ ਪੂਰੀ ਕੀਤੀ ਤਾਂ।
ਹੂੰ ਹੂੰ ਆਸਥਾ ਤੁਹਾਡੀ ਜੀ, ਬਹੁਤ ਧੰਨਵਾਦ।
ਬਸ ਮੰਗਣ ਹੀ ਆਏ। ਹਾਂਜੀ, ਓਕੇ ਵੀਰੇ।
ਤੁਹਾਡਾ ਕੀ ਨਾਮ ਹੈ ਜੀ?
अमित।
ਤੁਸੀਂ ਕਿੱਥੋਂ ਆਏ ਹੋ?
चंडीगढ़।
ਚੰਡੀਗੜ੍ਹ।
हाँ जी।
ਤੇ ਚੰਡੀਗੜ੍ਹ ਹੀ ਜਾ ਰਹੇ ਹੋ?
हाँ जी।
ਔਰ ਪੈਦਲ ਗਏ ਸੀ ਤੁਸੀਂ?
हाँ जी, नहीं, वहाँ से ट्रेन में, यहाँ वहाँ से पैदल आया हूँ।
ਉੱਥੇ ਟ੍ਰੇਨ 'ਚ ਗਏ ਸੀ?
नहीं, हाँ, उधर से ट्रेन में गए थे, वहाँ से पैदल।
ਹੁਣ Haridwar ਤੋਂ ਪੈਦਲ ਆਏ ਹੋ ਤੇ ਪੈਦਲ ਹੀ ਚੰਡੀਗੜ੍ਹ ਜਾਓਗੇ?
हाँ जी। हाँ जी।
ਯਾਰ ਗਰਮੀ ਬਹੁਤ ਆ, ਤੁਹਾਡੇ ਤਾਂ ਪੈਰਾਂ 'ਚ ਚੱਪਲ ਨਹੀਂ ਪਾਈ ਹੋਈ।
छाले पड़ गए देखो।
ਹੂੰ ਬਹੁਤ ਬਹੁਤ ਵੱਡਾ ਛਾਲਾ ਹੋਇਆ ਵਾ ਤੁਹਾਡੇ ਪੈਰ ਦੇ ਵਿੱਚ, ਦਿਖਾਓ।
हाँ।
ਅ, ਹੂੰ ਬਹੁਤ ਵੱਡੇ ਵੱਡੇ ਛਾਲੇ ਹੋਏ ਵੇ ਆ ਯਾਰ, ਦਰਦ ਨਹੀਂ ਹੋ ਰਿਹਾ?
हो तो रहा है, पर भोलेनाथ की नगरी में आ रखे हम।
ਐਵੇਂ ਜਾਓਗੇ ਚੰਡੀਗੜ੍ਹ?
हाँ जी।
ਜ਼ਖਮ ਹੋ ਜਾਣਗੇ ਪੈਰਾਂ ਤੇ।
कोई नहीं।
ਇੱਦਾਂ ਸਿੱਧਾ ਹੁਣ ਚੰਡੀਗੜ੍ਹ ਜਾ ਰਹੇ ਹੋ ਕਾਵੜ ਲੈ ਕੇ।
हाँ जी।
ਇਹ ਜਲ ਕਿੰਨਾ ਹੋਣਾ ਇਹਨਾਂ 'ਚ? ਜਲ ਵੀ ਵਾਹਵਾ ਹੋਣਾ, ਤਿੰਨ ਘੜੇ ਆ ਤੁਹਾਡੇ ਕੋਲ।
बीस लीटर है।
ਵੀਹ ਲੀਟਰ ਮੋਢਿਆਂ ਤੇ ਉਠਾ ਕੇ ਸੌ ਕਿਲੋਮੀਟਰ ਤੋਂ ਵੱਧ ਪੈ ਗਿਆ ਹੋਣਾ ਹਨਾ?
हाँ।
ਇਦਾਂ ਹੀ ਜਾਓਗੇ। ਭੋਲੇ ਦੀ ਜ਼ਿੰਦਗੀ 'ਚ, ਆਪਣੀ ਜ਼ਿੰਦਗੀ ਦੇ ਵਿੱਚ ਮਤਲਬ ਮੈਸੇਜ ਜਾਂ ਪ੍ਰੇਰਨਾ ਕੀ ਲੈਂਦੇ ਹੋ ਤੁਸੀਂ, ਇੰਸਪੀਰੇਸ਼ਨ ਕੀ ਲੈਂਦੇ ਹੋ?
ਅਜੇ ਤਾਂ ਕੁਛ ਨਹੀਂ ਸੋਚਿਆ।
ਹੂੰ
अब देखोगे, मेरा तो दूजा साल है।
ਦੂਜਾ ਸਾਲ ਹੈ, ਅਜੇ ਤਾਂ ਬਸ ਯਾਤਰਾ ਕਰ ਰਹੇ ਹੋ।
हाँ जी।
ਪਰ ਵੈਸੇ ਤੁਸੀਂ ਉਹਨਾਂ ਉਹਨਾਂ ਨੂੰ ਮੰਨਦੇ ਹੋ?
अपनी मम्मी पापा की वो मांगता हूँ मैं उम्र, कि लंबी उम्र होए उनकी।
ਮੰਮੀ ਪਾਪਾ ਦੀ?
हाँ जी।
ਬਹੁਤ ਸਿਆਣੀ ਗੱਲ, ਆਪਣੇ ਮਾਤਾ ਪਿਤਾ ਦੀ ਰਿਸਪੈਕਟ ਕਰ ਰਹੇ ਹੋ ਤੁਸੀਂ, ਯੰਗ ਜਨਰੇਸ਼ਨ।
हाँ जी।
ਔਰ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਤੁਸੀਂ ਭੋਲੇ ਤੋਂ ਮੰਗਦੇ ਕੀ ਹੋ, ਮੇਰਾ ਮਤਲਬ ਇਹ ਹੈ ਕਿ ਤੁਸੀਂ ਸੰਦੇਸ਼ ਕੀ ਲੈਂਦੇ ਹੋ ਉਹਨਾਂ ਤੋਂ ਆਪਣੀ ਜ਼ਿੰਦਗੀ ਦੇ ਵਿੱਚ, ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉਣੀ ਚਾਹੀਦੀ ਹੈ ਇੱਕ ਇਨਸਾਨ ਨੂੰ, ਕਿਹੋ ਜਿਹੇ ਕੰਮ ਕਰਨੇ ਚਾਹੀਦੇ ਆ?
अच्छे काम करने चाहिए इंसान नूं। वहाँ से मेरा बैग भी चोरी कर लिया भोलों ने, किसी ने, पजामा भी चोरी कर लिया, बलैन भी, कपड़े भी थे मम्मी पापा के लिए वो लेके आया था मैं वहाँ से, पंद्रह सौ रुपये थे, सब चोरी कर लिया किसी ने पीछे से।
ਹਾਂ, ਰਸਤੇ 'ਚ ਚੋਰੀ ਹੋ ਗਿਆ?
हाँ, शुक्र मानो फोन बचा हुआ है मेरा।
ਹਾਂ, ਕਿਹਨੇ ਕੀਤਾ ਚੋਰੀ?
हाँ। पता नहीं, मैं सो गया, नींद लग गई मेरी आंखों में।
ਰਸਤੇ 'ਚ?
हाँ।
ਕਾਵੜੀ ਹੋਣੇ ਆ ਤੁਹਾਡੇ ਨਾਲ ਆਸ-ਪਾਸ ਦੂਜੇ ਕਾਵੜੀ ਹੋਣੇ?
हाँ, है तो वो आगे है, आधे पीछे है, मैं तो बीच में चल रहा हूँ। वो किसी और ने कर लिया, वो सहारनपुर में।
ਸਾਰਾ ਸਮਾਨ ਚੋਰੀ ਹੋ ਗਿਆ।
हाँ।
ਤੁਸੀਂ ਤਾਂ ਬੜੀ ਰੀਝ ਨਾਲ ਲੈ ਕੇ ਆਏ ਹੋਵੋਗੇ।
हाँ।
ਚਲੋ ਕੋਈ ਗੱਲ ਨਹੀਂ, ਪਰ ਅ, ਲੱਗਦਾ ਕਿ ਵਿੱਚ ਕੁਝ ਗਲਤ ਵੀ ਅਨਸਰ ਵੜ ਜਾਂਦੇ ਨੇ ਵਿੱਚ, ਇਸ ਯਾਤਰਾ ਦੇ ਵਿੱਚ ਕੁਝ ਗਲਤ ਅਨਸਰ ਵੀ ਵੜੇ ਹੋਏ ਆ?
हाँ, कोई कोई हो जाता।
ਐਸੇ ਬੁਰੇ ਕੰਮ ਵੀ ਕਰਦੇ ਆ ਲੋਕ?
हाँ, कोई कोई।
ਕਾਵੜੀ ਬਣ ਕੇ ਬੁਰੇ ਕੰਮ ਵੀ ਕਰਦੇ ਆ?
हाँ जी। कोई कोई होता है जिनका मन साफ होता है, वो सही है।
ਅੱਛਾ, ਉਹ ਤਾਂ ਨਹੀਂ ਚੋਰੀ ਕਰਦੇ, ਜਿਨ੍ਹਾਂ ਦਾ ਮਨ ਸਾਫ਼ ਉਹ ਨਹੀਂ ਚੋਰੀ ਕਰੇਗਾ।
हाँ।
बंदा दिखा ही नहीं वो दोबारा, पता नहीं मेरे साथ ही सो गया वो।
ਅੱਛਾ।
बैग के नीचे। मैं कहा चल भाई, अगले को सोना होगा।
ਹਾਂ।
सो गया। उसके बाद पता नहीं जब सुबह उठा, मैं कहा बैग, मेरा बैग कहाँ गया? बैग तो दिखा ही नहीं।
ਹਾਂ, ਕਾਵੜੀ ਸੀ ਉਹ ਵੀ?
हाँ जी।
ਔਰ ਉਹੀ ਚੋਰੀ ਕਰ ਲਿਆ?
हाँ, बैग चोरी कर गया। अच्छा, वो पजामा वजुमा था, मम्मी पापा के लिए सामान था, बहन भाई पैसे थे, सब चोरी कर गया वो, पता नहीं कौन।
ਇੱਦਾਂ ਗਲਤ ਕਾਵੜੀ ਵੀ ਘੁਸ ਜਾਂਦੇ ਆ ਨਾ ਵਿੱਚ, ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ, ਕਈ ਗੱਡੀਆਂ ਤੋੜਨ ਦੀਆਂ ਵੀ ਖਬਰਾਂ ਆਉਂਦੀਆਂ, ਕੁਛ ਕਰਨ ਦੀਆਂ। ਬਾਕੀ ਤਾਂ ਸਾਰੇ ਸ਼ਰਧਾ ਦੇ ਨਾਲ ਵਧੀਆ ਹੀ ਕਰ ਰਹੇ ਆ ਜ਼ਿਆਦੇ ਤਾਂ।
हाँ जी।
ਇਹਨਾਂ ਨੂੰ ਸੋਚਣਾ ਚਾਹੀਦਾ ਅ, ਜਿਹੜਾ ਸ਼- ਕਿਸੇ ਦੀ ਸ਼ਰਧਾ ਦੇ ਵਿੱਚ ਜਿਹੜੇ ਚੋਰ ਨੇ, ਹਨਾ?
हाँ जी।
ਹਾਂ, ਤੁਹਾਡਾ ਕੀ ਨਾਮ ਹੈ?
अमित।
ਅਮਿਤ।
ਹਾਂਜੀ।
ਹੁਣ ਚੰਡੀਗੜ੍ਹ ਤੱਕ ਤੁਸੀਂ ਜਾਓਗੇ? ਠੀਕ ਹੈ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ।
ਬਸ ਜਾ ਰਿਹਾ।
साहब, आपके पैरों में जख्म हो गए, अ, पैदल चल के आ रहे हो ਅਜੇ ਵੀ?
हाँ जी, बोले पैदल चल के आ रहे हैं।
ਜ਼ਖਮੀ ਪੈਰਾਂ ਨਾਲ ਵੀ ਅੱਗੇ ਜਾ ਰਹੇ ਹੋ?
ऐसे ही जा रहे हैं।
ऐसे मतलब लगता नहीं पैरों में चोट लगी है, कोई लिफ्ट ले लो, आप पैदल जा रहे हो?
तो फिर लिफ्ट लेके तो फायदा ही क्या जल ला के। पैदल जो मिलना है, भगवान ने जो देना वो पैदल देगा।
ਤੁਹਾਡੀ ਸ਼ਰਧਾ ਹੈ ਪੈਦਲ ਹੀ ਜਾਣਾ?
पैदल ही जाना है। बाइक पे भी गया हूँ, पिछले साल बाइक पे गया था, पैदल भी जाता हूँ, बाइक पे भी जाता हूँ। पर ये लास्ट थी ना मेरी, जोड़ा होता है ना कावड़ का, तो वो बहुत ज़रूरी करना होता है। तो इस बार वो जोड़ा मैंने किया है, मैंने अपने फादर के लिए बोला हुआ था, उनके लिए लेके जा रहा हूँ।
ਮਤਲਬ ਹੁੰਦਾ ਇੱਕ ਜ਼ਰੂਰ, ਇੱਕ ਨਹੀਂ ਕਰਨੀ, ਇੱਕ ਹੋਰ ਕਰਨੀ ਹੁੰਦੀ।
एक और करनी होती है, दो जरूर करना होता है। जो भी है दो जरूर होना चाहिए, एक नहीं होना चाहिए।
ਤੁਸੀਂ ਭਾਈ ਸਾਹਿਬ ਕੀ ਕਹਿਣਾ ਚਾਹੋਗੇ?
जय शंकर भगवान।
ਤੁਸੀਂ ਵੀ ਪੈਦਲ ਹੀ ਯਾਤਰਾ ਕਰ ਰਹੇ ਹੋ?
ना बोले, मैं बाइक से आता हूँ, बाइक से जाता हूँ। मेरे भाई हैं ये, बाकी साथी है, मैं भी इनके साथ ही चल रहा हूँ बाइक लेके।
ਭੋਲੇ ਤੋਂ ਕੀ ਮੈਸੇਜ ਲੈਣੇ ਹੋ?
ऐसे ही लेते हैं जी, अच्छा करना चाहिए अच्छों के साथ बस।
बिल्कुल। और भाई साहब, आप क्या कहना चाहोगे कावड़ यात्रा?
कावड़ यात्रा को हमें बहुत अच्छा लगा, हमें महादेव से मिलके बहुत खुशी होती है और बहुत अच्छा लगता है। इसीलिए मैं कहना चाहूँगा, बोल शंकर भगवान की हर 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 जय भोले।
ਭਾਈ ਸਾਹਿਬ, ਤੁਸੀਂ ਪੈਦਲ ਯਾਤਰਾ ਕਰ ਰਹੇ ਹੋ?
हाँ जी महाराज, हर शंकर भगवान, पैदल यात्रा कर रहे हैं जी।
ਕੀ ਮੈਸੇਜ ਲੈਣੇ ਹੋ ਭੋਲੇ ਤੋਂ?
बोले तो जी ये तो हमारी श्रद्धा है जी, हम पैदल यात्रा कर रहे हैं। हमें दूसरों से कहा जी, पैदल आते हैं जाते हैं, भोलेनाथ का नाम लेके। सारे दुख क्लेश महादेव ने काटने हैं जी।
ਅੱਛਾ ਭਾਈ ਸਾਹਿਬ, ਕੁਛ ਨਾ ਸ਼ਰਾਰਤੀ ਅਨਸਰ ਵੀ ਵਿੱਚ ਆ ਜਾਂਦੇ ਆ। ਅੱਜ ਇੱਕ ਖਬਰ ਆ ਰਹੀ ਹੈ, ਇੱਕ ਰਿਕਸ਼ੇ ਵਾਲੇ ਨੂੰ ਕੁੱਟਿਆ ਗਿਆ ਕਾਵੜੀਆਂ ਦੇ ਵੱਲੋਂ ਔਰ ਉਹਦੀ ਮੌਤ ਹੋ ਗਈ ਹੈ, ਇਸ ਤਰ੍ਹਾਂ ਦੀ ਖਬਰ ਹੈ। ਤੇ ਇਸ ਤਰ੍ਹਾਂ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
मैं ये कहना चाहूँगा, इस चीज़ पे जो सवाल करना चाहिए, जो बीच बीच में कावड़ियों के बीच में एक दो आ जाते हैं ना, जैसे एक मछली पूरे तालाब को गंदा करती है, वो चीज़ है। अब एक दो बंदे पूरे कावड़ी को बदनाम कर रहे हैं। बीच में हमने सुना कई जगह जिन पंडाल वालों ने जगह दे रखी थी तो कावड़ियों ने भी गाली दे के आ गए। तो ये चीज़ मेरे को बहुत अच्छ- गलत लगी। ये चीज़ नहीं होनी चाहिए ऐसे, क्योंकि वो आपको जगह दे रहे हैं, बैठने को दे रहे हैं, खाना पीना दे रहे हैं, बाद में तुम उठ रहे हो, उनको गाली दे के निकल रहे हो, तो ये किस चीज़ का जलाना हुआ है? उनकी वजह से दूसरे भी बदनाम होते हैं।
क्योंकि आप जा रहे हो, पैरों पे छाले हो गए हैं, आप किसी से लड़ने झगड़ने तो जा नहीं रहे, आप तो श्रद्धा से जा रहे हो, तो आप जैसे हज़ारों लाखों लोग हैं, उन सब पे असर पड़ता है ना इस चीज़ का?
असर बहुत ज़्यादा पड़ता है, वो इस चीज़ का पड़ता है जी। अब मैं कुछ गलत करूँगा ना जी, तो मेरे साथ वाले भी करेंगे।